ਹਾਂਜੀ, ਕੀ ਹਾਲ ਚਾਲ ਹੈ ਸਾਰਿਆਂ ਦਾ? ਆ ਗਏ ਜੀ ਘਰੇ। ਕਮ ਪਿਆ ਸੀ ਬਹੁਤ, ਪਰ ਇਹਦਾ ਗੇਅਰ ਟੁੱਟ ਗਿਆ ਸੁਪਰ ਸੀਡਰ ਦਾ ਸਾਰਾ। ਆਹ ਜਿਹੜਾ ਗੇਅਰ ਹੈ ਨਾ, ਇੱਕ ਦਿਨ ਪਹਿਲਾਂ ਵੀ ਟੁੱਟ ਗਿਆ, ਹੁਣ ਫੇਰ ਅੰਦਰੋਂ ਟੁੱਟ ਗਿਆ। ਤੇ ਦੇਖੋ ਹੁਣ ਮਿਸਤਰੀ ਆਉਂਦੇ ਜਾਂ ਨਹੀਂ ਆਉਂਦੇ। ਕਮ ਬਹੁਤ ਚੜ੍ਹਿਆ ਪਿਆ ਉੱਤੇ, ਪਰ ਆ ਰਿਹਾ ਨਹੀਂ ਰਹੇ, ਬੈਠੇ ਆਰਾਮ ਨਾਲ ਘਰੇ। ਤੇ ਆਉਂਦਾ ਮਿਸਤਰੀ ਫਿਰ ਪਾਉਂਦੇ ਆ ਵੀਡੀਓ। ਤੇ ਗੇਅਰ ਇੱਕ ਪਹਿਲਾਂ ਤੋੜਤਾ, ਹੁਣ ਦੂਜਾ ਤੋੜਤਾ, ਹੁਣ ਕੀ ਬਣਦਾ ਜੀ, ਦੇਖੋ ਕੀ ਕਰਕੇ ਜਾਂਦੀ ਕੰਪਨੀ। ਐਗਰੀਜ਼ੋਨ ਦਾ ਸੁਪਰ ਸੀਡਰ ਆ। ਚੱਲੀ ਤਾਂ ਬਹੁਤ ਵਧੀਆ ਜਾਂਦਾ ਸੀ, ਪਤਾ ਨਹੀਂ ਇੱਕਦਮ ਚੱਲਦੇ ਚੱਲਦੇ ਇੱਕਦਮ, ਉੱਦਣ ਵੀ 3-4 ਦਿਨ ਹੋ ਗਏ, ਉੱਦਣ ਵੀ ਸ਼ਾਮ ਨੂੰ ਖਰਾਬ ਹੋਇਆ ਤਾਂ ਹੁਣ ਫੇਰ ਸ਼ਾਮ ਨੂੰ ਹੀ ਖਰਾਬ ਹੋਇਆ। ਦੇਖੋ ਜੀ ਹੁਣ ਆਉਂਦੇ ਆ ਮਿਸਤਰੀ ਕਿ ਨਹੀਂ ਆਉਂਦੇ, ਕਰੀ ਜਾਂਦੇ ਆ ਫੋਨ ਦਬਾ ਦਬ। ਮਿਲਦੇ ਆ ਜੀ ਅਗਲੀ ਵੀਡੀਓ 'ਚ। ਇਹ ਵੀ ਆ ਗਿਆ ਇੱਥੇ ਹੁੰਦਾ ਸੀ।
ਰਾਤ ਨੂੰ ਸਵੇਰੇ ਸੰਦੇ ਬਾਬਾ ਜੀ।
ਅੱਡਾ ਬੈੱਡ ਥੋੜਾ ਲੈ ਕੇ ਆਇਆ।
ਹਾਂਜੀ, ਕੀ ਹਾਲ ਚਾਲ ਆ ਜੀ? ਤੇ ਹੋਰ ਸੁਣਾਓ, ਸਾਰੇ ਵਧੀਆ ਠੀਕ ਠਾਕ ਆ? ਰਾਤ ਫੇਰ ਕੰਮ ਆਪਣਾ ਖੜ੍ਹ ਗਿਆ, ਸਾਰੀ ਰਾਤ ਵੀਡੀਓ ਪਾਵਾਂਗੇ। ਬੈਰਿੰਗ ਸਾਈਡ ਵਾਲੇ ਟੁੱਟ ਗਏ, ਨਾਲ ਹੀ ਉਹ ਟੁੱਟ ਗਿਆ, ਆਪਣਾ ਗੇਅਰ ਟੁੱਟ ਗਿਆ ਜਿਹੜਾ ਸਾਈਡ ਸ਼ਰੇ ਚੱਲਦੇ ਆ। ਫਿਰ ਉਹ ਗੇਅਰ ਹੁਣ ਦੁਬਾਰਾ ਫੇਰ ਚੇਂਜ ਕਰਕੇ ਗਏ ਰਾਤ 1:30, 2 ਵੱਜ ਗਏ ਤੇ ਸਵੇਰੇ 7 ਵਜੇ ਲਿਆ ਕੇ ਜੋੜਿਆ ਤੇ ਆਹ ਪਲਾਟ ਇਹਨਾਂ ਚਲਾ ਤਾ। ਫਿਲਹਾਲ ਤੇ ਬਹੁਤ ਵਧੀਆ ਚੱਲਣ ਡਿਆ। ਬਾਕੀ ਦੇਖੋ ਜਿੱਦਾਂ ਕਿ ਮਹਾਰਾਜ ਨੂੰ ਮਨਜ਼ੂਰ ਆ ਨਾ ਜੀ। ਯਾਰ ਕੀ ਬੜੀ ਦਿੱਕਤ ਆ ਰਹੀ ਆ। ਪਿਛਲੇ ਸਾਲ ਤੇ ਸਿਰਫ ਪੋਰਾਂ ਪੋਰਾਂ ਮਾੜੇ ਮੋਟੇ ਰੁਕਦੀਆਂ ਸੀ ਤੇ ਹੋਰ ਕੋਈ ਦਿੱਕਤ ਨਹੀਂ ਸੀ, ਪਰ ਐਤਕੀਂ ਤੇ ਆਹ ਗੇਅਰ ਦੀ ਬਹੁਤ ਤਗੜੀ ਪ੍ਰੋਬਲਮ ਆ ਰਹੀ ਆ। ਗੇਅਰ ਦੀ ਪ੍ਰੋਬਲਮ ਆ ਰਹੀ ਆ, ਪੋਰਾਂ ਦੀ ਵੀ ਚਲੋ, ਪੋਰਾਂ ਦੀ ਤੇ ਚਲੋ ਕੋਈ ਨਹੀਂ, ਉਹ ਤੇ DAP ਗਿੱਲੀ ਬੱਤੀ ਹੋ ਜਾਂਦੀ, ਸੋ ਹਨਾ ਹੋ ਜਾਂਦਾ। ਬਾਕੀ ਆਹ ਕਰਕੇ ਗੇਅਰ ਦੀ ਬਹੁਤ ਤਗੜੀ ਪ੍ਰੋਬਲਮ ਆ ਰਹੀ ਹੈ, ਪਤਾ ਨਹੀਂ ਕੀ ਚੱਕਰ ਹੈ। ਪਤਾ ਨਹੀਂ ਸਾਡੇ ਕੱਲਿਆਂ ਦੀ ਹੈ ਕਿ ਹੋਰਾਂ ਦੀ ਵੀ ਆ। ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਸਭ ਦੀ ਹੈ ਇਹ ਦਿੱਕਤ ਹੈ ਕਿ ਸਾਡੇ ਕੱਲਿਆਂ ਦੀ ਆ ਰਹੀ ਆ। ਸਾਡੇ ਤਾਂ ਇੱਕ ਦਿਨ ਜਾਂ 2 ਦਿਨ ਟਰੈਕਟਰ ਚੱਲਦਾ, ਫਿਰ ਦਿਹਾੜੀ ਖੜ੍ਹ ਜਾਂਦਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਨਾਲ ਕੰਮ ਆਪਣੇ ਸੱਜਣ ਮਿੱਤਰ ਭਰਾ ਸਭ ਰੁਕੇ ਆ, ਕਹਿੰਦੇ ਚੱਲ ਕੋਈ ਨਹੀਂ, ਮਾੜਾ ਮੋਟਾ ਚੀਜ਼ਾਂ 'ਚ ਉੱਚਾ ਨੀਵਾਂ ਹੁੰਦਾ ਰਹਿੰਦਾ। ਕੰਮ ਆਪਣਾ ਵਧੀਆ ਚੱਲ ਰਿਹਾ ਇਸ ਟਾਈਮ। ਚਲੋ ਵੀ ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤੇ ਕਰ ਲਓ ਸਾਡੇ ਪੇਜ ਨੂੰ ਫੋਲੋ। ਇਸ ਤੋਂ ਬਾਅਦ ਵਧੀਆ ਵਧੀਆ ਚੱਲ ਜੇ ਤੇ ਫਿਰ ਉਸ ਤੋਂ ਬਾਅਦ ਦੂਜੇ ਘਰ ਚੱਲਾਂਗੇ। ਠੀਕ ਆ ਜੀ, ਮਿਲਦੇ ਹਾਂ ਜੀ ਨਵੀਂ ਵੀਡੀਓ 'ਚ।